19 ਔਰ 17 ਵੋਟ ਨਾਲ ਅਸੀਂ ਜਿੱਤੇ ਹੈ। ਉਹ ਜਿਹੜਾ ਕੌਂਸਲਰਾਂ ਨੇ ਸਾਡਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਮੋਦੀ ਦੇ ਵਿਕਾਸ ਦੇ ਕਾਰਿਆ ਦੇਖ ਕੇ ਇਸ ਉਹਨਾਂ ਨੇ ਬੀਜੇਪੀ ਨੂੰ ਜ਼ਿਆਦਾ ਦਿਲਵਾਇਆ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਦੀ ਸੀਟ ਨੂੰ।
ਕਰੋ ਸਵਾਲ ਹੁਣ ਬਾਕੀ।
ਲੱਗਦਾ ਪਰ ਜਿਹੜੀ ਜ਼ਿੰਮੇਵਾਰੀ ਜਿਸ ਤਰ੍ਹਾਂ ਦੇ ਨਾਲ, ਜਿਵੇਂ ਕਿ ਆਮ ਤੌਰ ਤੇ ਤਾਂ ਹੁੰਦਾ ਹੈ ਵੀ ਅਸੀਂ ਇਹ ਕਰਾਂਗੇ, ਪਰ ਲੱਗਦਾ ਨਹੀਂ ਵੀ ਮੇਅਰ ਦੀ ਸੀਟ ਨਾ ਹੋਣ ਕਰਕੇ ਬਹੁਤ ਵੱਡੇ ਚੀਜ਼ਾਂ ਦੇ ਏਜੰਡਿਆਂ ਤੇ ਫਰਕ ਰਹੂਗਾ?
ਨਹੀਂ, ਇਸ ਤਰ੍ਹਾਂ ਹੈ, ਨਾਰਮਲ ਅਸੀਂ ਜੋ ਸ਼ਹਿਰ ਦੇ ਵਿਕਾਸ ਲਈ ਉਹ ਤਾਂ ਅਸੀਂ ਕੰਮ ਕਰਾਂਗੇ, ਜ਼ਰੂਰ ਕਰਾਂਗੇ। ਔਰ ਅਗਰ ਸ਼ਹਿਰ ਦੇ ਵਿਕਾਸ ਲਈ ਸਾਨੂੰ as a deputy mayor, senior deputy mayor ਕਿਸੇ ਹੱਦ ਤੱਕ ਵੀ ਜਾਣਾ ਪਿਆ ਤਾਂ ਅਸੀਂ ਜਾ ਕਰਾਂਗੇ।
ਪਰ ਲੱਗਦਾ ਨਹੀਂ ਕ੍ਰੈਡਿਟ ਵਾਰ ਦੇ ਵਿੱਚ ਇਹ ਚੀਜ਼ਾਂ ਪਿੱਛੇ ਨਾ ਰਹਿ ਜਾਣ?
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ, ਕ੍ਰੈਡਿਟ ਵਾਰ ਦੇ ਵਿੱਚ ਪਿੱਛੇ ਨਹੀਂ। ਅਸੀਂ 8 ਸਾਲ ਤੋਂ ਲਗਾਤਾਰ ਵਿਕਾਸ ਦੇ ਕੰਮ ਕਰਦੇ ਰਹੇ ਤੇ ਹੁਣ ਵੀ ਕਰਾਂਗੇ।
ਪਰ ਰਾਜਿੰਦਰ ਜੀ, ਦੇਖਿਆ ਜਾਵੇ ਜਿਵੇਂ ਮੁੱਖ ਤੌਰ ਤੇ ਜੇ ਕਹੀਏ ਕਿ ਹੁਣ ਏਜੰਡੇ ਇੱਕ ਪਾਸੇ ਤਾਂ ਲੈ ਕੇ ਆਉਣਗੇ ਉਹ ਆਪਣੀ ਪਾਰਟੀ ਦੇ ਸੋਚ ਦੇ ਨਾਲ ਤੇ ਲੋਕਾਂ ਦੇ ਉਹਦੇ ਵਾਸਤੇ, ਦੂਜੇ ਪਾਸੇ ਬੀਜੇਪੀ ਹਰ ਕਿਸੇ ਚੀਜ਼ ਨੂੰ ਲੈ ਕੇ ਲੱਗਦਾ ਨਹੀਂ ਵੀ
ਨਹੀਂ, ਇਸ ਤਰ੍ਹਾਂ ਨਹੀਂ, ਜਿਹੜੇ ਵਿਕਾਸ ਦੇ ਕਾਰਿਆ ਸ਼ਹਿਰ ਦੇ ਲਈ ਉਸ ਦੇ ਏਜੰਡੇ ਤਾਂ ਆਉਂਦੇ ਰਹਿਣਗੇ ਔਰ ਕੰਮ ਵੀ ਹੁੰਦਾ ਰਹੇਗਾ।
ਸਰ, ਕਿਹੜੇ ਕਿਹੜੇ ਵਿਕਾਸ ਦੇ ਕੰਮ ਆਉਣਗੇ ਜਿਹੜੇ ਤੁਸੀਂ ਆਪਣੇ
ਤੁਸੀਂ ਇਹ ਦੇਖਿਆ ਹੋਵੇਗਾ, ਜੇ ਥੋੜੇ ਦਿਨ ਪਹਿਲਾਂ ਜਿਹੜੇ ਸਾਡੇ ਮੇਅਰ ਬਣੇ ਹੈ, ਉਹਨਾਂ ਨੇ ਆਪਣੇ ਹੀ ਕਿਹਾ ਸੀ ਕਿ ਲਗਭਗ 70% ਜਿਹੜਾ ਕੂੜਾ ਉੱਥੋਂ ਆਪਣੇ ਡੰਪਿੰਗ ਗਰਾਊਂਡ ਤੋਂ ਕੂੜਾ ਉੱਠ ਗਿਆ ਹੈ। ਇਸ ਤਰ੍ਹਾਂ ਤੁਸੀਂ ਆਪ ਇਹ ਦੇਖ ਰਹੇ ਹੈ ਕਿ 8 ਸਾਲ ਦੇ ਵਿੱਚ ਜਿਹੜਾ ਕਾਂਗਰਸ ਨੇ ਉਸ ਵੇਲੇ ਡੰਪਿੰਗ ਗਰਾਊਂਡ ਦੇ ਵਿੱਚ ਕੂੜਾ ਇਕੱਠਾ ਕੀਤਾ ਹੋਇਆ ਸੀ, 70% ਅੱਜ ਦਾ ਮੇਅਰ ਦੇਖ ਰਿਹਾ ਕਿ 8 ਸਾਲਾਂ ਦੇ ਵਿੱਚ ਜਿਹੜਾ ਬੀਜੇਪੀ ਨੇ ਕੰਮ ਕੀਤਾ ਹੈ, ਵਿਕਾਸ ਦੇ ਕਾਰਿਆ ਕੀਤਾ, ਔਰ ਜਲਦੀ ਇਸ 2-4 ਮਹੀਨਿਆਂ ਦੇ ਵਿੱਚ ਉਹ ਗਰਾਊਂਡ ਬਿਲਕੁਲ ਸਾਫ਼ ਹੋ ਜਾਏਗਾ। ਇਸ ਤਰ੍ਹਾਂ ਅਸੀਂ ਵਿਕਾਸ ਦੇ ਕਾਰਜ ਕਰਦੇ ਰਹਾਂਗੇ।
ਸਰ, ਜਿਹੜੇ ਅੱਜ ਇਲੈਕਸ਼ਨ ਹੋਏ, ਫੇਅਰ ਹੋਏ ਜੀ?
ਠੀਕ ਹੈ ਸਰ। ਅੱਜ ਦੇ ਇਲੈਕਸ਼ਨ ਫੇਅਰ ਹੋਇਆ, ਤੁਸੀਂ ਸਭ ਨੇ ਦੇਖਿਆ ਫੇਅਰ ਇਲੈਕਸ਼ਨ ਹੋਇਆ।